ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਇੱਥੇ ਰੈਲੀ ਕਰਨੀ ਆਏ, ਕੋਈ ਸ਼ਕਤੀ ਪ੍ਰਦਰਸ਼ਨ ਕਰਨੀ ਆਏ, ਕੋਈ ਵੋਟਾਂ ਮੰਗਣ ਨਹੀਂ ਆਏ, ਅਜੇ ਤਾਂ ਵੋਟਾਂ 'ਚ ਟਾਈਮ ਪਿਆ। ਬਸ ਤੁਹਾਡੇ ਨਾਲ ਦੋ ਚਾਰ ਵਿਚਾਰ ਸਾਂਝੇ ਕਰਨ ਆਏ ਆ, ਔਰ ਵਿਚਾਰ ਵੀ ਕੋਈ ਬਗਾਨੇ ਵਿਚਾਰ ਜਾਂ ਓਪਰੇ ਨਹੀਂ ਹੈਗੇ, ਵਿਚਾਰ ਵੀ ਉਹੀ ਨੇ ਜਿਹੜੇ ਤੁਸੀਂ ਸੱਥਾਂ 'ਚ ਬਹਿ ਕੇ ਕਰਦੇ ਹੋ, ਚਾਹ ਵਾਲੀ ਰੇਹੜੀ ਤੇ ਖੜ ਕੇ ਕਰਦੇ ਹੋ, ਬੱਸ ਅੱਡੇ ਤੇ ਬਹਿ ਕੇ ਕਰਦੇ ਹੋ, ਕਿ ਹੁਣ ਹਾਲਾਤ ਸਾਨੂੰ ਲੈ ਕੇ ਕਿੱਧਰ ਨੂੰ ਜਾ ਰਹੇ ਨੇ। ਅੱਜ punjab ਜਿਹੜਾ ਹੈ ਬਹੁਤ ਉਦਾਸ ਹੈ। ਇੰਨਾ ਉਦਾਸ punjab ਪਹਿਲਾਂ ਕਦੇ ਨਹੀਂ ਦੇਖਿਆ ਗਿਆ। ਆ ਬਜ਼ੁਰਗ ਬੈਠੇ ਨੇ ਮੇਰੇ ਦਾਦੇ ਦੀ ਉਮਰ ਦੇ, ਮੇਰੇ ਪਿਤਾ ਸਮਾਨ। ਇਹਨਾਂ ਵੇਲੇ punjab ਹੱਸਦਾ ਖੇਡਦਾ punjab ਸੀ, ਛਿੰਝਾਂ 'ਚ ਘੁਲਦਾ ਸੀ, ਮੇਲਿਆਂ 'ਚ ਢੋਲ ਵੱਜਦੇ ਸੀ, ਮੂੰਗਲੇ ਫੇਰਦੇ ਸੀ, ਕਬੱਡੀਆਂ ਖੇਡਦੇ ਸੀ, ਸੱਥਾਂ 'ਚ ਰੌਣਕਾਂ ਸੀ। ਹੁਣ ਜਿਹੜਾ ਹਰੇਕ ਮੂੰਹ ਉੱਡਿਆ ਪਿਆ, ਮਹਿੰਗਾਈ ਨੇ ਮਾਰਤੇ, ਗਰੀਬੀ ਨੇ ਮਾਰਤੇ, ਬੇਰੁਜ਼ਗਾਰੀ ਨੇ ਮਾਰਤੇ, ਫਸਲਾਂ ਦੇ ਭਾਅ ਨਹੀਂ ਮਿਲਦੇ, ਬੇਮੌਸਮੀ ਅੱਧੇ ਘੰਟੇ ਦੀ ਬਰਸਾਤ ਸਾਰੀ ਕਬੀਲਦਾਰੀ ਚੌਪਟ ਕਰ ਜਾਂਦੀ ਹੈ, ਕੋਈ ਮੁਆਵਜ਼ਾ ਨਹੀਂ, ਕੋਈ ਸਰਕਾਰਾਂ ਵੱਲੋਂ ਕੋਈ ਸਹਾਇਤਾ ਨਹੀਂ। ਉਹ ਤਾਂ ਇੱਕ ਵਾਰੀ ਵੋਟਾਂ ਲੈ ਕੇ ਮੁੜ ਕੇ ਭੁੱਲ ਹੀ ਜਾਂਦੇ ਆ, ਦੁਬਾਰੇ ਫੇਰ ਵੋਟਾਂ ਵੇਲੇ ਹੀ ਆਉਂਦੇ ਆ। ਵੀਰੋ, ਅੱਜ ਸਾਡਾ ਜਿਹੜਾ ਨੌਜਵਾਨ ਹੈ ਦੇਸ਼ ਦਾ, ਜਿਹੜਾ punjab ਦਾ ਨੌਜਵਾਨ ਹੈ, ਪਹਿਲਾਂ ਕਬੱਡੀਆਂ ਖੇਡਣ ਵਾਸਤੇ, ਭੰਗੜਿਆਂ ਵਾਸਤੇ, ਫੌਜ 'ਚ ਭਰਤੀ ਹੋਣ ਵਾਸਤੇ ਮੰਨਿਆ ਜਾਂਦਾ ਸੀ। ਇਹ ਮੰਨ ਲਿਆ ਜਾਂਦਾ ਸੀ punjab ਦਾ ਮੁੰਡਾ ਹੈ, ਚਲੋ ਸਰੀਰਕ ਟੈਸਟ ਤਾਂ ਇਹ ਪਾਸ ਕਰ ਹੀ ਜਾਣਾ ਹੈ, ਫਾਰਮੈਲਿਟੀ ਕਰੋ ਜੀ, ਛਾਤੀ ਮਿਣੋ, ਕੱਦ ਮਿਣੋ, ਲੰਬੀ ਛਾਲ, ਉੱਚੀ ਛਾਲ, ਚਲੋ ਜੀ ਫੌਜ 'ਚ। ਹੁਣ ਹਾਲਾਤ ਇਹ ਨੇ ਕਿ ਬਠਿੰਡੇ ਦੇ ਵਿੱਚ ਫੌਜ ਦੇ ਵਿੱਚ ਭਰਤੀ ਖੁੱਲੀ, ਸਾਡੇ punjab ਦੇ ਡਿੱਗ ਪਏ ਤੇ ਅਫਸਰ ਜਿਹੜੇ ਸੀਗੇ ਉਹ ਉਹਨਾਂ ਡਿੱਗੇ ਪਿਆਂ ਤੇ ਕੋਲੇ ਖੜ ਕੇ ਹੱਸਦੇ ਸੀ ਕਿ ਇਹ ਵਹੀ punjab ਹੈ ਯਹਾਂ ਸੇ ਦਾਰਾ ਸਿੰਘ ਹੋਤੇ ਥੇ, ਇਹ ਵਹੀ punjab ਹੈ ਯਹਾਂ ਸੇ ਮਿਲਖਾ ਸਿੰਘ ਹੋਤੇ ਥੇ। ਅੱਜ ਟੀਕਿਆਂ ਨੇ, ਗੋਲੀਆਂ ਨੇ, ਕੈਪਸੂਲਾਂ ਨੇ ਸਾਡੀ ਜਵਾਨੀ ਬਰਬਾਦ ਕਰਕੇ ਰੱਖਤੀ, ਚਿੱਟੇ ਤੇ ਲਾਤੇ। ਔਰ ਵੇਚਦੇ ਕੌਣ ਨੇ? ਸੱਤਾਧਾਰੀ ਲੀਡਰ, ਨਾਲ ਪੁਲਿਸ ਮਿਲੀ ਹੋਈ ਹੈ। ਇਸੇ ਕਰਕੇ ਅਸੀਂ ਜਦੋਂ ਕੈਪਟਨ ਸਾਹਿਬ ਨੂੰ ਮਿਲਣ ਗਏ ਸੀਗੇ ਆਮ ਆਦਮੀ ਪਾਰਟੀ ਵੱਲੋਂ ਡਰੱਗ ਦੇ ਮਾਮਲੇ 'ਚ, ਅਸੀਂ ਕਿਹਾ ਕੈਪਟਨ ਸਾਹਿਬ ਪੁਲਿਸ ਤੇ ਯਕੀਨ ਨਹੀਂ ਰਿਹਾ ਲੋਕਾਂ ਨੂੰ। ਇਸੇ ਕਰਕੇ ਆਪਾਂ video ਦੇਖਦੇ ਹਾਂ, ਕੋਈ ਪਿੰਡ ਦੇ ਵਿੱਚ ਚਿੱਟਾ ਵੇਚਣ ਵਾਲਾ ਆਇਆ, ਲੋਕਾਂ ਨੇ ਫੜ ਲਿਆ, ਲੋਕ ਆਪ ਹੀ ਸਜ਼ਾ ਦੇਣ ਲੱਗ ਗਏ, ਹੁਣ ਉਹਨੂੰ ਕੁੱਟਣ ਲੱਗ ਗਏ, ਲੱਤਾਂ ਤੋੜਤੀਆਂ ਇੱਕ ਦੀਆਂ, ਕਾਰਨ ਲੋਕਾਂ ਨੂੰ ਪੁਲਿਸ ਤੇ ਯਕੀਨ ਨਹੀਂ ਹੈਗਾ। ਉਹ ਕਹਿੰਦੇ ਇਦੋਂ ਪਹਿਲਾਂ ਵੀ ਦੋ ਤਿੰਨ ਆਏ ਸੀ, ਉਹਨਾਂ ਨੂੰ ਥਾਣੇ 'ਚ ਫੜਾ ਕੇ ਆਏ ਆ, ਅਸੀਂ ਥਾਣੇ 'ਚ ਫੜਾ ਕੇ ਬਾਅਦ 'ਚ ਆਏ ਆ, ਉਹ ਪਹਿਲਾਂ ਫਿਰਦਾ ਸੀ ਪਿੰਡ, ਕਿਉਂਕਿ ਉਹਦੇ ਕਿਸੇ ਲੀਡਰ ਦਾ ਫੋਨ ਆ ਜਾਂਦਾ ਵੀ ਆਪਣਾ ਹੀ ਬੰਦਾ ਛੱਡ ਦਿਓ ਜੀ। ਸੋ punjab ਖੇਤੀ ਪ੍ਰਧਾਨ ਸੂਬਾ ਹੈ। ਅੱਜ ਫੇਰ ਸੜਕਾਂ ਤੇ ਹੈ ਕਿਸਾਨ। ਫੱਗੂ ਵਾਲੇ ਕੋਲੇ ਅੱਜ ਜਾਮ ਲੱਗਿਆ ਹੋਇਆ ਸੀ ਵੀ ਇੱਧਰ ਮਾਝੀ ਵਿੱਚ ਦੀ ਆਏ ਆ। ਕੀ ਮੰਗਦੇ ਆ ਉਹ? ਕੋਈ ਕੋਈ ਡਾਕਾ ਮਾਰਨ ਦੀ ਇਜਾਜ਼ਤ ਥੋੜੀ ਮੰਗਦੇ ਆ। ਉਹ ਕਹਿੰਦੇ ਸਾਡੀਆਂ ਫਸਲਾਂ ਦੇ ਭਾਅ ਦੇ ਦਿਓ ਜੀ। ਫਸਲਾਂ ਸਾਨੂੰ ਆਲੂ, ਟਮਾਟਰ, ਦੁੱਧ, ਇਹ ਸਾਨੂੰ ਸੜਕਾਂ ਤੇ ਸੁੱਟਣੇ ਪੈਂਦੇ ਨੇ। ਆਲੂਆਂ ਦੀ ਮੰਡੀ ਦੇ ਵਿੱਚ ਰਾਖੀ ਇਸ ਕਰਕੇ ਨਹੀਂ ਕੀਤੀ ਜਾਂਦੀ ਸੀ ਕਿ ਕੋਈ ਚੱਕ ਕੇ ਨਾ ਲੈ ਜੇ, ਇਸ ਕਰਕੇ ਰਾਖੀ ਰੱਖਣੀ ਪੈਂਦੀ ਸੀ ਕਿ ਆਪਣੇ ਵਾਲੀ ਢੇਰੀ ਤੇ ਕੋਈ ਹੋਰ ਨਾ ਟਰਾਲੀ ਲਾ ਜੇ। ਉਹੀ ਉਹੀ ਦਾਲਾਂ ਸਾਥੋਂ ਦੋ ਰੁਪਏ ਕਿਲੋ, ਜਦੋਂ ਬਾਜ਼ਾਰ ਚੋਂ ਲੈਂਦੇ ਉਦੋਂ ਪੈਂਤੀ ਰੁਪਏ ਕਿਲੋ। ਉਹੀ ਸਾਡੀ ਸਾਡੀਆਂ ਸਬਜ਼ੀਆਂ, ਉਹੀ ਚੌਲ ਸਾਥੋਂ ਕੋਈ ਹੋਰ ਭਾਅ ਤੇ, ਬਾਜ਼ਾਰ ਚੋਂ ਮਿਲਦੇ ਕਿਸੇ ਹੋਰ ਭਾਅ ਤੇ। ਕਿਵੇਂ ਹੁਣ ਮਹਿੰਗਾਈ ਲੈ, ਹੁਣ ਜਿੰਨੇ ਚਿਰ ਦਾ ਮੈਂ ਬੋਲੀ ਜਾਂਦਾ, ਪੰਜ ਸੱਤ ਮਿੰਟ ਹੋਏ ਹੋਣੇ, ਇੰਨੇ ਚਿਰ 'ਚ ਬਾਰਾਂ ਤੇਰਾਂ ਪੈਸੇ ਇੱਕ ਲੀਟਰ ਦੇ ਹਿਸਾਬ ਨਾਲ ਡੀਜ਼ਲ ਦਾ ਰੇਟ ਮਹਿੰਗਾ ਹੋ ਗਿਆ ਹੋਣਾ। ਲਾ ਲਓ ਟੈਲੀਵਿਜ਼ਨ, ਐਂ ਵਾਧਾ ਜਨਸੰਖਿਆ ਵਾਲੀ ਘੜੀ ਵਾਂਗੂ, ਘਟਿਆ ਤਾਂ ਕਦੇ ਹੈ ਹੀ ਨਹੀਂ। ਅੱਜ ਕਿਸੇ ਹੋਰ ਭਾਅ ਤੇ ਲੈ ਕੇ ਜਾਂਦੇ ਆ ਤੇਲ ਖੇਤ, ਕੱਲ ਨੂੰ ਕਿਸੇ ਹੋਰ ਭਾਅ ਤੇ। ਤੇ ਸਾਡੀ ਫਸਲ ਦਾ ਰੇਟ ਵਧਾਉਣਾ ਹੋਵੇ, ਵਧਾ ਤੇ ਜੀ, ਕਹਿੰਦੇ ਸੱਠ ਪੈਸੇ ਕੁਇੰਟਲ ਆ। ਹੁਣ modi ਜੀ ਨੇ ਬਜਟ ਪੇਸ਼ ਕੀਤਾ, ਮੈਂ ਜਾਣਾ ਪਰਸੋਂ ਨੂੰ, ਮੇਰੀ ਬੋਲਣ ਦੀ ਵਾਰੀ ਹੈ ਉੱਥੇ। ਮੈਂ ਪੁੱਛਣਾ ਵੀ ਤੁਸੀਂ ਕਹਿੰਦੇ ਵੀ ਗਰੀਬੀ ਚੱਕ ਦਾਂਗੇ ਕਿਸਾਨਾਂ ਦੀ, ਆਹ ਬਜਟ 'ਚ ਕਹਿੰਦੇ ਚੱਕਤੀ ਗਰੀਬੀ, ਖਜ਼ਾਨੇ ਖੋਲਤੇ। ਛੇ ਹਜ਼ਾਰ ਰੁਪਇਆ, ਪੰਜ ਸੌ ਰੁਪਇਆ ਮਹੀਨਾ, ਜਾਨੀ ਕਿ ਸਾਢੇ ਸੋਲਾਂ ਰੁਪਏ ਇੱਕ ਦਿਨ ਦੇ, ਜਾਨੀ ਕਿ ਜੇ ਚਾਰ ਜਾਂ ਪੰਜ ਜਾਣੇ ਨੇ ਸਵਾ ਤਿੰਨ ਰੁਪਏ ਆ ਗਏ ਹਰੇਕ ਨੂੰ। ਕਿੱਡੀ ਗਰੀਬੀ ਚੱਕਤੀ ਸਵਾ ਤਿੰਨ ਰੁਪਏ ਨਾਲ। ਕਿਹੜੇ ਕਰਜ਼ੇ ਮਾਫ ਹੋ ਗਏ ਸਵਾ ਤਿੰਨ ਰੁਪਏ ਨਾਲ? ਉਹ ਜਿਹੜੇ ਵਿਜੇ ਮਾਲੀਏ ਹੋਰੀ ਨੌ ਨੌ ਹਜ਼ਾਰ ਕਰੋੜ ਰੁਪਇਆ ਲੈ ਕੇ ਭੱਜ ਗਏ, ਨੀਰਵ modi ਹੋਰੀ ਚਾਲੀ ਚਾਲੀ ਹਜ਼ਾਰ ਚਾਲੀ ਚਾਲੀ ਹਜ਼ਾਰ ਕਰੋੜ ਰੁਪਈਆ ਬੈਂਕਾਂ ਨੂੰ ਚੂਨਾ ਲਾ ਗਏ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਇੱਥੇ ਸਾਡੀ ਕਿਸ਼ਤ ਟੁੱਟ ਜੇ ਬੈਂਕ ਦੀ, ਕਹਿੰਦੇ ਫੋਟੋ ਲਾ ਦਿਓ ਜੀ ਬੈਂਕ ਦੇ ਵਿੱਚ ਵੀ ਡਿਫਾਲਟਰ ਨੇ ਇਹ। ਉਹਨਾਂ ਦੀ ਲਾਉਂਦਾ ਕੋਈ ਫੋਟੋ ਵਿਜੇ ਮਾਲੀਏ ਦੀ?
ਉਹ ਪਰਲ ਵਾਲਾ ਭੰਗੂ ਕਰੋੜਾਂ ਰੁਪਏ ਖਾ ਕੇ, ਤੁਹਾਡੇ ਪਿੰਡ ਵੀ ਹੋਣਗੇ ਪਰਲ ਪੀੜਤ, ਲੋਕਾਂ ਨੇ ਆਪਣੇ ਰਿਸ਼ਤੇਦਾਰਾਂ ਤੋਂ ਪੈਸੇ ਲੈ ਕੇ ਲਵਾਤੇ। ਮੈਂ parliament 'ਚ ਸਵਾਲ ਉਠਾਇਆ ਵੀ ਉਹ ਪੈਸੇ ਲੈ ਗਏ ਜੀ, ਛਾਜਲੀ ਕੱਲਾ ਇੱਕ ਛਾਜਲੀ ਪਿੰਡ ਦਾ ਡੇਢ ਕਰੋੜ ਕੱਲੇ ਇੱਕ ਪਿੰਡ ਦਾ। ਉਹ ਵਿੱਤ ਮੰਤਰੀ ਕਹਿੰਦਾ ਜੀ ਕਾਨੂੰਨ ਮੁਤਾਬਕ ਕਾਰਵਾਈ ਚੱਲ ਰਹੀ ਹੈ, ਉਹ ਜੇਲ੍ਹ 'ਚ ਹੈ। ਉਹ ਮੈਂ ਕਿਹਾ ਜੀ ਉਹਦਾ ਜੇਲ੍ਹ 'ਚ ਹੋਣ ਦਾ ਸਾਨੂੰ ਫਾਇਦਾ ਕੀ ਹੋਇਆ? ਉਹਦੀ ਕਰੋੜਾਂ ਰੁਪਈਆਂ ਦੀ ਜਾਇਦਾਦ ਪਈ ਹੈ, ਉਹਨੂੰ ਕੁਰਕ ਕਰਕੇ ਵੇਚ ਕੇ ਲੋਕਾਂ ਦੇ ਵਿਆਜ ਸਮੇਤ ਪੈਸੇ ਮੋੜ ਦੋ, ਉਹਨੂੰ ਛੱਡ ਦੋ, ਭਾਵੇਂ ਅਸੀਂ ਕਰਾਉਣਾ ਤੋਂ। ਇਹ ਸਭ ਰਲੇ ਹੋਏ ਨੇ ਆਪ ਚਿੱਟ ਫੰਡ ਕੰਪਨੀ ਵਾਲੇ। ਸੋ ਵੀਰੋ, ਇਹਨਾਂ ਤੋਂ ਕੋਈ ਉਮੀਦ ਨਾ ਰੱਖਿਓ। ਨਾ ਕੋਈ ਰੋਜ਼ਗਾਰ ਬਾਰੇ ਕੋਈ ਗੱਲ ਕੀਤੀ ਹੈ modi ਨੇ, ਕਹਿੰਦਾ ਅਸੀਂ ਦੋ ਕਰੋੜ ਨੌਕਰੀਆਂ ਹਰੇਕ ਸਾਲ ਪੈਦਾ ਕਰਿਆ ਕਰਾਂਗੇ। ਕਿੱਥੇ ਹੈ? ਆ ਬੈਠੇ ਮੁੰਡੇ ਸਾਡੇ ਵਿਹਲੇ, ਡਿਗਰੀਆਂ ਲੈ ਕੇ ਘਰੇ ਮੁੜਿਆ ਆ ਬੈਠੇ ਆ ਫਰਸਟ੍ਰੇਸ਼ਨ ਚ, ਡਿਪਰੈਸ਼ਨ ਚ, ਕੀ ਕਰੀਏ ਜੀ ਹੁਣ? ਜਿਹੜੀਆਂ ਡਿਗਰੀਆਂ ਸਾਰੀ ਉਮਰ ਦੀ ਰੋਟੀ ਦਾ ਦੇਣ ਦਾ ਵਾਅਦਾ ਕਰਦੀਆਂ ਸੀ, ਉਹ ਡਿਗਰੀਆਂ ਇੱਕ ਡੰਗ ਦੀ ਰੋਟੀ ਦਾ ਬਾਲਣ ਵੀ ਨਹੀਂ ਬਣ ਸਕਦੀਆਂ। ਕਾਗਜ਼ ਨੇ, ਜਿੱਥੇ ਜਾਓਗੇ ਦਿਖਾਓਗੇ ਆਪਦਾ ਸਰਟੀਫਿਕੇਟ, ਭਗਾ ਕੇ ਮਾਰੂ ਅਗਲਾ, ਪੈਸੇ ਲਿਆ ਪਹਿਲਾਂ, ਤੇਰੀ ਸਿਫਾਰਿਸ਼ ਨਹੀਂ ਹੈ ਕੋਈ। ਚਪੜਾਸੀ ਵੀ ਨਹੀਂ ਰੱਖਦੇ ਬਿਨਾਂ ਸਿਫਾਰਿਸ਼ ਤੋਂ। ਵੋਟਾਂ ਵੇਲੇ ਆ ਜਾਂਦੇ ਸਾਡੇ ਕੋਲੇ। ਇਹੀ ਤਾਂ ਇਹਨਾਂ ਨੂੰ ਹੁਣ ਤਾਈਓ ਤਾਂ ਇਹੀ ਤਾਂ ਸਾੜਾ ਇਹਨਾਂ ਨੂੰ ਹੁਣ ਵੀ ਆਮ ਆਮ ਘਰਾਂ ਦੇ ਮੁੰਡੇ ਕਿਉਂ ਆ ਗਏ ਮੂਹਰੇ, Bhagwant Mann ਕਿਉਂ ਜਿੱਤ ਗਿਆ, ਸਾਡੇ ਧੀਆਂ ਪੁੱਤ ਕਿਉਂ ਨਹੀਂ ਜਿੱਤੇ? ਆਹੀ ਹੈ ਸਾਰਾ ਕੰਮ। ਇਹ ਤਾਂ ਸਾਰਾ ਕੁਝ ਦੱਸੀ ਜਾਂਦਾ ਲੋਕਾਂ ਨੂੰ ਕਿ ਇੰਨੇ ਪੈਸੇ ਹੁੰਦੇ ਨੇ ਐਮਪੀ ਕੋਲੇ, ਐਂ ਵੰਡੀ ਦੇ ਹੁੰਦੇ ਨੇ ਉਹ, ਐਂ ਲੋਕ ਮੂਹਰੇ ਬੋਲ ਸਕਦੇ ਨੇ, ਹਿਸਾਬ ਮੰਗ ਸਕਦੇ ਨੇ, ਲੋਕਾਂ ਦਾ ਹੱਕ ਹੈ, parliament 'ਚ ਐਂ ਬੋਲਦੇ ਹੁੰਦੇ ਨੇ। ਇਹ ਕਹਿੰਦਾ ਸਾਰਾ ਕੁਝ ਦੱਸੀ ਜਾਂਦਾ। ਆਹੀ ਆਹੀ ਦੁੱਖ ਹੈ, ਇਹ ਕਰਕੇ ਸਾਰੇ ਮੇਰੇ ਮਗਰ ਪਏ ਹੋਏ ਨੇ ਹੁਣ। ਵੀਰੋ ਮੈਂ ਤੁਹਾਡੇ ਨਾਲ ਆ, ਮੈਂ ਤਾਂ ਤੁਹਾਡੇ ਵਰਗਾ ਹੀ ਆ। ਮੈਨੂੰ ਕੋਈ ਚਾਅ ਨਹੀਂ ਟੈਲੀਵਿਜ਼ਨ ਤੇ ਆਉਣ ਦਾ, ਜਾਂ ਮੈਨੂੰ ਕੋਈ ਚਾਅ ਨਹੀਂ ਕੋਈ ਅਖਬਾਰ 'ਚ ਫੋਟੋ ਛਪਾਉਣ ਦਾ। ਮੈਨੂੰ ਤਾਂ ਇਹ ਹੈ ਯਾਰ ਲੋਕਾਂ ਨੂੰ ਇਹ ਦੱਸ ਤਾਂ ਦਈਏ ਨਾ ਕਿ ਤੁਹਾਡੇ ਹੱਕ ਕਿਵੇਂ ਲੁੱਟੇ ਜਾ ਰਹੇ ਨੇ, ਆਪ 'ਚ ਰਲ ਕੇ ਲੁੱਟਦੇ ਨੇ, ਦੋਨੇ ਰਲੇ ਹੋਏ ਨੇ। ਲੈ ਬੇਅਦਬੀ ਕਾਂਡ 'ਚ ਨਾਮ ਆ ਗਿਆ badal ਆਂ ਦਾ, ਮਿੰਨਤਾਂ ਕਰੀ ਜਾਂਦੇ ਆ, ਸਾਰਾ punjab ਮਿੰਨਤਾਂ ਕਰੀ ਜਾਂਦਾ ਕੈਪਟਨ ਅਮਰਿੰਦਰ ਦੀਆਂ। ਵਿਰੋਧੀ ਧਿਰ ਤਾਂ ਕਰਨੀ ਹੀ ਕਰਨੀ ਆ, ਇਹਨਾਂ ਦੇ ਆਪਦੇ ਲੀਡਰ ਝੋਲੀਆਂ ਅੱਡੀ ਜਾਂਦੇ ਕੈਪਟਨ ਮੂਹਰੇ ਆਏ, ਜਨਾਬ ਜੀ ਸਾਨੂੰ ਪਿੰਡਾਂ 'ਚ ਜਾਣ ਜੋਗਾ ਰੱਖ ਲਓ, ਕਿਹੜੇ ਮੂੰਹ ਨਾਲ ਜਾਵਾਂਗੇ ਪਿੰਡਾਂ 'ਚ, ਕੋਈ ਕਾਰਵਾਈ ਕਰ ਦਿਓ ਇਹਨਾਂ ਤੇ। ਨਾ, ਜਮੀ ਨਹੀਂ ਕਰਦੇ, ਕਿਉਂਕਿ ਸਮਝੌਤੇ ਹੋਏ ਹੋਏ ਨੇ, ਤੂੰ ਮੈਨੂੰ ਕੁਛ ਨਾ ਕਹੀਂ, ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਉਹ ਉਹ ਫਿਰਦੇ ਨੇ। ਆ ਹੁਣ ਉਹ ਚਰਨਜੀਤ ਸ਼ਰਮਾ ਐਸਐਸਪੀ ਤੇ ਦੋ ਤਿੰਨ ਇੰਸਪੈਕਟਰ ਜੇ ਫੜ ਲਏ, ਉਹ ਤਾਂ ਗੋਲੀਆਂ ਚਲਾਉਣ ਵਾਲੇ ਸੀਗੇ ਜੀ। ਜਲਿਆਂ ਵਾਲੇ ਬਾਗ ਦੇ ਵਿੱਚ ਤਿੰਨ ਹਜ਼ਾਰ ਬੰਦਾ ਭੁੰਨਤਾ ਅੰਗਰੇਜ਼ਾਂ ਨੇ ਗੋਲੀਆਂ ਨਾਲ। ਤੁਸੀਂ ਜਲਿਆਂ ਵਾਲੇ ਬਾਗ ਦੇ ਵਿੱਚ ਗੋਲੀ ਚਲਾਉਣ ਵਾਲੇ ਕਿਸੇ ਸਿਪਾਹੀ ਦਾ ਨਾਂ ਜਾਣਦੇ ਹੋ ਜੀ ਵੀ ਇਹਨੇ ਚਲਾਈ ਸੀ? ਨਹੀਂ। ਆਰਡਰ ਕਿਹਨੇ ਦਿੱਤਾ ਸੀ ਇਹ ਜਾਣਦੇ ਆ? ਜਨਰਲ ਡਾਇਰ ਨੇ। ਫਿਰ ਇੱਥੇ ਬਹਿਬਲ ਕਲਾਂ ਤੇ ਬਰਗਾੜੀ ਤੇ ਕੋਟਕਪੂਰੇ ਆਰਡਰ ਕਿਹਨੇ ਦਿੱਤਾ ਗੋਲੀ ਚਲਾਉਣ ਦਾ? ਡੀਜੀਪੀ, ਗ੍ਰਹਿ ਮੰਤਰੀ ਤੇ ਮੁੱਖ ਮੰਤਰੀ, ਤਿੰਨ ਬੰਦਿਆਂ ਦੇ ਨਾਮ ਆਉਣਗੇ।
ਗ੍ਰਹਿ ਮੰਤਰੀ ਤੇ ਮੁੱਖ ਮੰਤਰੀ ਪਿਓ ਪੁੱਤ ਸੀ ਦੋਨੇ, ਡੀਜੀਪੀ ਸਮੇਤ ਸੈਣੀ ਸੀ। ਉਹਨਾਂ ਤੱਕ ਤਾਂ ਪਹੁੰਚੋ ਨਾ। ਜੇ ਸਾਡੇ ਘਰੀਂ ਸਾਡੇ ਗੁਰੂ ਦੀ ਰੱਖਿਆ ਨਹੀਂ ਕਰ ਸਕਦੇ ਅਸੀਂ, ਫਿਰ ਬਗਾਨਿਆਂ ਘਰਾਂ ਤੋਂ ਕੀ ਉਮੀਦ ਕਰਾਂਗੇ ਅਸੀਂ? ਸੋ ਇਹਨਾਂ ਕੋਲੇ ਕੋਈ ਏਜੰਡਾ ਨਹੀਂ, ਕੁਛ ਨਹੀਂ, ਸਭ ਰਲੇ ਹੋਏ ਨੇ। ਨਰੇਗਾ ਮਨਰੇਗਾ ਦੇ ਪੈਸੇ ਖਾਈ ਜਾਂਦੇ ਨੇ। ਕੰਮ ਕਿਸੇ ਹੋਰ ਤੋਂ ਕਰਾ ਲਿਆ, ਦਿਹਾੜੀ ਕਿਸੇ ਹੋਰ ਨੂੰ ਮਿਲ ਜਾਂਦੀ ਹੈ, ਕੱਚੀ ਕਾਪੀ ਲਾ ਲੈਂਦੇ ਨੇ। ਉਹ ਗਰੀਬਾਂ ਦੀ ਦਿਹਾੜੀ ਮਾਰ ਕੇ ਕਿਹੜੇ ਚਵਾਰੇ ਛੱਤ ਲਓਗੇ ਜਾਂ ਤੁਸੀਂ? ਕਈ ਪਿੰਡਾਂ 'ਚ ਤਾਂ ਕੰਮ ਸ਼ੁਰੂ ਹੀ ਨਹੀਂ ਹੋਇਆ। ਹੁਣ ਨਵੇਂ ਸਰਪੰਚ ਬਣੇ ਨੇ, ਨਵੀਆਂ ਪੰਚਾਇਤਾਂ ਬਣੀਆਂ ਨੇ, ਕੋਈ ਯੰਗ ਮੁੰਡੇ ਨਵੇਂ ਆਏ ਨੇ ਸਾਹਮਣੇ, ਥੋੜਾ ਜਿਹਾ ਪਿੰਡ ਵਾਸਤੇ ਉਹਨਾਂ ਨੂੰ ਕੰਮ ਕਰਨ ਦਾ ਜਨੂਨ ਹੈ। ਬੇਟਾ ਚੁੱਪ ਹੋ ਜਾ ਬੱਚੇ, ਉਹਨਾਂ ਨੂੰ ਕੰਮ ਕਰਨ ਦਾ ਜਨੂਨ ਹੈ। ਹੁਣ ਥੋੜਾ ਜਿਹਾ ਕੋਈ ਉਮੀਦ ਬੱਝੀ ਹੈ, ਨੀਂਹ ਵਧੀਆ ਹੋ ਗਈ ਨਾ। ਨੀਂਹ, ਇਹ ਜਿਹੜੇ ਪੰਚਾਇਤਾਂ ਨੇ ਨੀਂਹ ਹੈ ਇਹ ਲੋਕਤੰਤਰ ਦੀ। ਆਪਾਂ ਜਦੋਂ ਭੱਠੇ ਵਾਲੇ ਕੋਲ ਜਾਂਦੇ ਆ, ਆਪਾਂ ਉਹਨੂੰ ਇਹ ਕਹਿੰਦੇ ਆ ਕਿ ਭਾਈ ਭਾਵੇਂ ਦੋ ਰੁਪਏ ਰੇਟ ਵੱਧ ਲਾ ਲਈ, ਪਰ ਨੀਂਹ ਚ ਪਾਉਣੀ ਹੈ ਇੱਟ, ਇੱਟ ਅਸਲੀ ਦੇਈਂ, ਦੋਮ ਸੋਮ ਨਾ ਦੇਣੀ ਕਿਤੇ। ਜੇ ਨੀਂਹ ਵਧੀਆ ਬਣ ਜੂ ਨਾ, ਬਿਲਡਿੰਗ ਜਿੰਨੀ ਮਰਜ਼ੀ ਵਧੀਆ ਬਣਾ ਲਓ, ਜਿੰਨੀ ਮਰਜ਼ੀ ਉੱਚੀ ਬਣਾ ਲਓ। ਜਦੋਂ ਨੀਂਹ 'ਚ ਹੀ ਕੱਚੀਆਂ ਪੱਕੀਆਂ ਇੱਟਾਂ ਪਾ ਲਈਆਂ, ਫੇਰ ਨਹੀਂ ਚੱਲਦਾ ਕੰਮ। ਸੋ ਨੀਂਹ ਐਤਕੀ ਮੈਨੂੰ ਖੁਸ਼ੀ ਹੈ ਕਿ ਯੰਗ ਮੁੰਡੇ, ਨੌਜਵਾਨ ਮੁੰਡੇ ਕੁੜੀਆਂ ਸਰਪੰਚ ਪੰਚ ਬਣੇ ਨੇ, ਨੀਂਹ ਵਧੀਆ ਬਣ ਗਈ, ਹੁਣ ਕੰਮ ਕਰ ਸਕਦੇ। ਪਹਿਲਾਂ ਤਾਂ ਆਪਾਂ ਨੂੰ ਇਹੀ ਨਹੀਂ ਦੱਸਿਆ ਇਹਨਾਂ ਨੇ, ਤੋਂ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਐਮਪੀ ਕੋਲੇ ਵੀ ਫੰਡ ਹੁੰਦਾ ਹੈ। ਉਹੀ ਕਹਿੰਦੇ ਸੀ ਉਹ ਦੂਜਿਆਂ ਦੀ ਬਣ ਗਈ ਤਾਂ ਸਰਕਾਰ। ਲੋਕ ਅੱਛਾ ਭਾਈ ਅਕਾਨ ਦੇਖ ਲਾਂਗੇ, ਲੈ ਜਿਹਦੀ ਮਰਜ਼ੀ ਸਰਕਾਰ ਬਣ ਜੇ, ਐਮਪੀ ਨੂੰ ਤਾਂ ਮਿਲਣਾ ਹੀ ਮਿਲਣਾ ਪੈਸਾ। ਉਹ ਪੰਜ ਕਰੋੜ ਹੈ ਹੁਣ ਇੱਕ ਸਾਲ ਦਾ ਸਾਰੇ ਹਲਕੇ ਵਾਸਤੇ, ਹੈਗਾ ਤਾਂ ਘੱਟ ਹੈ, ਪਰ ਕੋਈ ਗੱਲ ਨਹੀਂ, ਜੇ ਇਮਾਨਦਾਰੀ ਨਾਲ ਲਾਈਏ ਤਾਂ ਉਹ ਵੀ ਦਿਖਣ ਲੱਗ ਜਾਂਦਾ। ਪਰ ਵੱਡੇ ਨੇ ਪੈਸੇ, ਬੱਸ ਅੱਡੇ ਬਣਾਏ ਨੇ, ਘਰਾਚੋਂ ਵਾਲਾ ਦੇਖ ਲਿਓ, ਆਲੋ ਅਰਖ ਵਾਲਾ ਦੇਖ ਲਿਓ, ਹੈ ਜੀ। ਆਹ school ਬਣਾਏ ਨੇ, ਸਕੂਲਾਂ 'ਚ ਪੈਸਾ ਆਇਆ, ਸੋਲਰ ਲਾਈਟਾਂ ਲਾਈਆਂ ਨੇ, ਲਾਇਬ੍ਰੇਰੀਆਂ ਦੀਆਂ ਬਿਲਡਿੰਗਾਂ ਬਣਾਈਆਂ ਨੇ, ਪਾਰਕ ਬਣਾਏ ਨੇ, ਜਿੰਮ ਦਿੱਤੇ ਨੇ, ਆਰ ਓ ਲਾਏ ਨੇ ਪਾਣੀ ਪੀਣ ਵਾਲੇ। ਆਪਣੇ ਵੱਲੋਂ ਤਾਂ ਜਿੰਨਾ ਵੱਧ ਤੋਂ ਵੱਧ ਮੈਂ ਕਰ ਸਕਦਾ ਸਾਂਝੇ ਕੰਮਾਂ ਲਈ ਮੈਂ ਕੀਤਾ। ਹਜੇ ਤੱਕ ਤਾਂ ਸਾਨੂੰ ਮੰਗ ਪੱਤਰ ਹੀ ਨਹੀਂ ਲਿਖਣ ਲਿਖਣਾ ਸਿਖਾਇਆ ਇਹਨਾਂ ਨੇ। ਦੁਨੀਆ ਚੰਦ ਤੇ ਚੜ੍ਹ ਗਈ, ਅਸੀਂ ਸੀਵਰੇਜ 'ਚ ਵੜੇ ਫਿਰਦੇ। ਇੱਕ ਮੇਰੇ ਕੋਲ ਲਹਿਰੇਗਾ ਕੇ ਕੋਲੇ ਪਿੰਡ ਦੀ ਪੰਚਾਇਤ ਆਈ, ਲਿਆਓ ਜੀ ਐਮਪੀ ਸਾਹਿਬ ਸਾਢੇ ਤਿੰਨ ਲੱਖ ਰੁਪਈਆ। ਮੈਂ ਕਿਹਾ ਦੇਵਾਂਗੇ ਜੀ, ਤੁਹਾਡੇ ਪੈਸੇ ਨੇ, ਕਾਹਦੇ ਵਾਸਤੇ ਲੈਣੇ ਨੇ? ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਾਂਗੇ ਜੀ। ਮੈਂ ਕਿਹਾ ਕੀ ਗੱਲ, ਤੁਹਾਨੂੰ ਤੁਹਾਡੇ ਪਿੰਡ ਦੇ ਮੁਰਦਿਆਂ ਤੇ ਯਕੀਨ ਹੈ ਨਹੀਂ ਵੀ ਕਿਤੇ ਰਾਤ ਨੂੰ ਕੰਧਾਂ ਟੱਪ ਕੇ ਘਰੇ ਨਾ ਆ ਜਾਣ ਵਾਪਸ, ਵੀ ਮਸਾਂ ਤਾਂ ਛੱਡ ਕੇ ਆਇਆ ਉਹਨਾਂ ਨੂੰ ਉੱਥੇ। ਮੈਂ ਕੋਈ school 'ਚ ਕਮਰਾ ਪਾ ਲਓ। ਹਾਂ ਕਹਿੰਦੇ ਇਹ ਵੀ ਹੋ ਸਕਦਾ। ਸ਼ਮਸ਼ਾਨ ਘਾਟ ਦੀਆਂ ਕੰਧਾਂ ਚੱਕੀਆਂ ਉੱਚੀਆਂ ਚੱਕਣ ਦਾ ਲੱਖੇ ਵਾਲੇ ਕੋਈ ਫਾਇਦਾ ਨਹੀਂ, ਜਿਹੜੇ ਉਹਦੇ ਅੰਦਰ ਨੇ ਉਹ ਬਾਹਰ ਆ ਨਹੀਂ ਸਕਦੇ, ਜਿਹੜੇ ਬਾਹਰ ਨੇ ਉਹ ਅੰਦਰ ਜਾਣਾ ਹੀ ਨਹੀਂ ਚਾਹੁੰਦੇ। ਕਹਿੰਦੇ ਮੇਰੀ ਵਾਰੀ ਥੋੜੀ ਆਈ, ਗੁਆਂਢੀਆਂ ਦੀ ਆਈ ਆ ਜੀ।
ਉਹ ਇਹੋ ਜਿਹੇ ਕੰਮਾਂ ਤੇ ਪੈਸੇ ਲਾਈਏ ਜਿੱਥੇ ਥੋੜ੍ਹਾ ਜਿਹਾ ਸਾਂਝਾ ਕੰਮ ਹੋਵੇ, ਕੋਈ ਫਾਇਦਾ ਹੁੰਦਾ ਹੋਵੇ। ਆਹ ਬੇਨਤੀਆਂ ਕਰਨ ਤੁਹਾਡੇ ਕੋਲੇ ਆਇਆ। ਤੁਸੀਂ ਮੈਨੂੰ lok sabha 'ਚ ਭੇਜਿਆ, ਮੈਂ ਉੱਥੇ ਜ਼ਿੰਮੇਵਾਰੀ ਨਿਭਾ ਰਿਹਾ। ਜਦੋਂ ਵੀ ਭਾਰਤ ਦੇ ਟੌਪ ਪੰਜ ਐਮਪੀ ਜਿਹੜੇ ਸਭ ਤੋਂ ਵੱਧ ਡਿਬੇਟਾਂ 'ਚ ਹਿੱਸਾ ਲੈਂਦੇ ਨੇ, ਉਹਨਾਂ ਦੀ ਲਿਸਟ ਬਣਦੀ ਹੈ। ਜਦੋਂ ਵੀ ਭਾਰਤ ਦੇ ਟੌਪ ਪੰਜ ਐਮਪੀ ਜਿਹੜੇ ਸਭ ਤੋਂ ਵੱਧ ਸਵਾਲ ਪੁੱਛਦੇ ਨੇ, ਉਹਨਾਂ ਦੀ ਲਿਸਟ ਬਣਦੀ ਹੈ। ਜਦੋਂ ਵੀ ਭਾਰਤ ਦੇ ਟੌਪ ਪੰਜ ਐਮਪੀ ਜਿਹੜੇ ਸਭ ਤੋਂ ਵੱਧ parliament 'ਚ ਹਾਜ਼ਰ ਰਹਿੰਦੇ ਨੇ, ਉਹਨਾਂ ਦੀ ਲਿਸਟ ਬਣਦੀ ਹੈ, ਤਾਂ ਤੁਹਾਨੂੰ ਸੁਣ ਕੇ ਖੁਸ਼ੀ ਹੋਊਗੀ ਕਿ ਸੰਗਰੂਰ ਵਾਲੇ ਐਮਪੀ ਦਾ ਨਾਮ ਉਹਦੇ ਵਿੱਚ ਜ਼ਰੂਰ ਹੋਣਾ, ਕਿਉਂਕਿ ਮੈਨੂੰ ਜਨੂੰਨ ਹੈ ਕੰਮ ਕਰਨ ਦਾ, ਮੈਨੂੰ ਲੋਕਾਂ ਦੇ ਹੱਕ 'ਚ ਬੋਲਣ ਦਾ ਮੈਨੂੰ ਚਾਅ ਹੈ ਕਿ ਮੈਂ ਮੈਨੂੰ ਮੌਕਾ ਦਿੱਤਾ ਲੋਕਾਂ ਨੇ ਤਾਂ ਮੈਂ ਬੋਲੂੰਗਾ। ਤੁਸੀਂ ਦੇਖਦੇ ਹੋਵੋਗੇ ਰੋਜ਼ ਮੇਰੀ ਲੜਾਈ ਵੀ ਹੁੰਦੀ ਹੈ, ਕਈ ਵਾਰੀ ਟਾਈਮ ਘੱਟ ਦਿੰਦੇ ਆ, ਮੈਂ ਮੈਂ ਕਹਿੰਦਾ ਇੱਕ ਮਿੰਟ ਇੱਕ ਮਿੰਟ ਮੈਂ ਘੰਟੀ ਨਾ ਵਜਾਈ, ਫਿਰ ਮੈਂ ਨਾ ਘੰਟੀ ਨਾ ਵਜਾਈ, ਬਸ ਬਸ ਹੋਰ ਬੋਲਣ ਦੇ ਥੋੜ੍ਹਾ ਜਿਹਾ, ਕਿਉਂਕਿ ਮੁੱਦੇ ਹੀ ਇੰਨੇ ਪਏ ਨੇ। ਖੁਦਕੁਸ਼ੀਆਂ ਕਿਸਾਨ ਕਰੀ ਜਾਂਦਾ, ਨੌਜਵਾਨ ਬੇਰੁਜ਼ਗਾਰੀ 'ਚ ਨੇ ਜਾਂ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ ਆ, ਪਾਸਪੋਰਟ ਬਣਾ ਲਓ ਭੱਜੋ ਇੱਥੋਂ, ਬਸ ਮੁਲਕ ਨੂੰ ਛੱਡ ਕੇ ਭੱਜ ਜਾਂਦੇ ਹਾਂ ਅਸੀਂ। ਇੰਨੀ ਉਪਜਾਊ ਧਰਤੀ ਦੁਨੀਆ 'ਚ ਨਹੀਂ ਕਿਤੇ ਹੈਗੀ। ਮੈਂ ਦੁਨੀਆ ਦੇ ਚਾਰ ਪੰਜ ਗੇੜੇ ਲਾਤੇ ਸਾਰੀ ਦੁਨੀਆ ਦੇ, ਨਿਊਜ਼ੀਲੈਂਡ ਤੋਂ ਲੈ ਕੇ Holland, Belgium, France, Germany, Italy, Norway, Sweden, America, Canada, Singapore, Muscat, Dubai, ਬਹੁਤ ਵਾਰੀ ਗਏ ਹਾਂ। ਐਦੂੰ ਉਪਜਾਊ ਧਰਤੀ ਦੁਨੀਆ 'ਚ ਕਿਤੇ ਨਹੀਂ ਹੈਗੀ। ਡੇਢ ਸੌ ਮਣ ਦਾਣੇ ਪੈਦਾ ਕਰ ਦਿੰਦੀ ਹੈ ਆਪਣੀ ਧਰਤੀ, ਨੱਬੇ ਮਣ ਜੀਰੀ, ਸੱਠ ਮਣ ਕਣਕ ਕਰਦੀ ਹੈ ਨਾ ਇੱਕ ਸਾਲ 'ਚ। ਲੈ ਕੋਈ ਦੁਨੀਆ ਧਰਤੀ ਡੇਢ ਸੌ ਮਣ ਦਾਣੇ ਨਹੀਂ ਪੈਦਾ ਕਰਦੀ। ਅਮਰੀਕਾ, ਕੈਨੇਡਾ ਛੇ ਛੇ ਮਹੀਨੇ ਬਰਫ਼ ਹੀ ਪਈ ਰਹਿੰਦੀ ਹੈ, ਬਰਫ਼ ਖੁਰਦੀ ਹੈ, ਫਿਰ ਬਰਾਨੀ ਜੀ ਬੀਜਦੇ ਆ, ਵੀਹ ਪੱਚੀ ਮਣ ਦਾਣੇ ਪੈਦਾ ਕਰਦੇ ਨੇ। ਪਰ ਮੇਰੀ ਸਮਝ ਤੋਂ ਬਾਹਰ ਹੈ, ਵੀਹ ਪੱਚੀ ਮਣ ਵਾਲੇ ਮੌਜਾਂ ਕਰੀ ਜਾਂਦੇ ਨੇ, ਡੇਢ ਸੌ ਮਣ ਵਾਲੇ ਭੁੱਖੇ ਮਰੀ ਜਾਂਦੇ ਨੇ। ਕਾਰਨ ਜਿਹੜੇ ਲੀਡਰ ਮੂਹਰੇ ਲਾਏ ਨਾ, ਉਹ ਆਪਣੇ ਨਾਂ ਤੇ ਕਮਿਸ਼ਨ ਖਾਂਦੇ ਆ। ਉਹ ਉਹਨਾਂ ਨੇ ਆਪਣੇ ਹੱਕ ਦੇ ਵਿੱਚ ਕਦੇ ਕੋਈ ਗੱਲ ਨਹੀਂ ਕੀਤੀ, ਹੱਕ 'ਚ ਕਾਨੂੰਨ ਨਹੀਂ ਬਣਾਏ, ਉਹ ਆਪਾਂ ਨੂੰ ਵੇਚ ਜਾਂਦੇ ਨੇ। ਡੱਬਿਆਂ ਦਾ ਕੋਈ ਕਸੂਰ ਨਹੀਂ, ਡੱਬੇ ਤਾਂ ਉੱਧਰ ਹੀ ਜਾਣਗੇ ਜਿੱਧਰ ਇੰਜਣ ਜਾਂਦਾ। ਹੁਣ ਇੰਜਣ ਹੀ ਆਪਾਂ ਨੱਬੇ ਨੱਬੇ ਸਾਲ ਪੁਰਾਣੇ ਲਾਈ ਬੈਠੇ, ਹੁਣ ਦੱਸੋ ਕੀ ਕਰੀਏ? ਕੋਲਿਆਂ ਤਾਂ ਊਂ ਵੀ ਬੰਦ ਹੋ ਗਏ, ਹੁਣ ਇੰਜਣ ਬਦਲ ਲਓ। ਆ ਦਿੱਲੀ ਵਾਲਿਆਂ ਨੇ ਇੰਜਣ ਬਦਲ ਲਿਆ, ਆ ਦੇਖੋ ਗੱਡੀ ਲੀਹ ਤੇ ਚੜ੍ਹ ਗਈ। ਚਾਰ ਮਹੀਨਿਆਂ ਦਾ ਬਿੱਲ ਪੰਦਰਾਂ ਸੌ ਰੁਪਈਆ ਬਿਜਲੀ ਦਾ, ਇੱਕ ਰੁਪਈਆ ਯੂਨਿਟ। ਨਾਲੇ ਦਿੱਲੀ ਬਿਜਲੀ ਖਰੀਦਦੀ ਹੈ, ਦਿੱਲੀ ਬਿਜਲੀ ਬਣਾਉਂਦੀ ਨਹੀਂ। ਪੰਜਾਬ ਬਿਜਲੀ ਬਣਾਉਂਦਾ, ਡੈਮ ਨੇ ਸਾਡੇ ਕੋਲੇ। ਪੰਜਾਬ 'ਚ ਅੱਠ ਤੋਂ ਦਸ ਰੁਪਈਏ ਯੂਨਿਟ, ਤੁਹਾਡੇ ਕੋਲੇ ਪਏ ਹੋਣੇ ਸੱਤ ਸੱਤ ਹਜ਼ਾਰ ਦੇ ਬਿੱਲ ਹੈ ਜੀ, ਪਏ ਨੇ ਨਾ? ਫਿਰ ਇੱਕ
ਹਰਿਆਣੇ ਹਰਿਆਣੇ 'ਚ ਢਾਈ ਰੁਪਏ ਯੂਨਿਟ, ਉਰੇ ਦਸ।
ਬਾਰਾਂ ਬਾਰਾਂ ਹਜ਼ਾਰ ਦੇ ਨੇ ਜੀ, ਸੱਤ ਸੁੱਤ ਨਹੀਂ, ਬਾਰਾਂ ਬਾਰਾਂ ਹਜ਼ਾਰ,
ਬਾਰਾਂ ਪੈ ਜਾਂਦੀ ਹੈ ਜੀ। ਹਾਂ ਹਾਂ, ਬਾਰਾਂ ਬਾਰਾਂ ਹਜ਼ਾਰ ਦੇ ਬਿੱਲ ਪਏ ਨੇ।
ਬਾਰਾਂ ਹਜ਼ਾਰ ਦੇ ਨੇ ਬਿੱਲ।
ਦੱਸੋ, ਇੱਕ ਬੱਲਬ ਹੈ, ਇੱਕ ਪੱਖਾ ਹੈ, ਆ ਕਰਸਾਤ ਤਾਂ ਹੋਰ ਵੀ ਵੱਧ ਜੂਗਾ।
ਉਹਦਾ ਜ- ਵਧੂ।
ਹਾਂ, ਫਿਰ ਕਿੱਥੋਂ ਦੇਈਏ ਹੁਣ ਅਸੀਂ? ਸੋ ਮੈਂ ਕੱਲ ਨੂੰ ਚਿੱਠੀ ਲਿਖ ਰਿਹਾ ਕੈਪਟਨ ਅਮਰਿੰਦਰ ਸਿੰਘ ਨੂੰ, ਪਾਰਟੀ ਵੱਲੋਂ ਕਿ ਜੇ ਦਿੱਲੀ ਇੱਕ ਰੁਪਿਆ ਦੇ ਸਕਦਾ, ਇਹਦਾ ਮਤਲਬ ਤੁਸੀਂ ਵੀ ਦੇ ਸਕਦੇ ਹੋ। ਤੁਸੀਂ ਇੱਕ ਰੁਪਿਆ ਯੂਨਿਟ ਬਿਜਲੀ ਕਰੋ ਗਰੀਬਾਂ ਵਾਸਤੇ, ਨਹੀਂ ਤਾਂ ਫਿਰ ਅਸੀਂ ਬਿਜਲੀ ਅੰਦੋਲਨ ਸ਼ੁਰੂ ਕਰਾਂਗੇ। ਕੋਈ ਅਸੀਂ ਬਿੱਲ ਬੁੱਲ ਨਹੀਂ ਭਰਦੇ, ਬਿੱਲ ਫੂਕਾਂਗੇ ਪਿੰਡ ਪਿੰਡ ਜਾ ਕੇ ਅਸੀਂ। ਦੱਸੋ ਜੀ, ਸਾਰੇ ਸਰਕਾਰੀ ਥਰਮਲ ਪਲਾਂਟ ਬੰਦ ਕਰਤੇ, ਪ੍ਰਾਈਵੇਟ ਖੋਲ੍ਹ ਲਏ, ਉਹਨਾਂ ਨਾਲ ਹਿੱਸਾ ਪੱਤੀ ਕਰ ਲਿਆ, ਲਈ ਜਾਓ ਪੈਸੇ। ਸਰਕਾਰੀ ਕੋਈ ਚੀਜ਼ ਤਾਂ ਛੱਡੀ ਹੋਵੇ ਵੀ ਸਰਕਾਰੀ ਰਹਿ ਗਈ। ਇਹ ਸਰਕਾਰੀ ਹਸਪਤਾਲ ਜਮਾ ਖਸਤਾ ਹਾਲਤ 'ਚ, ਕੋਈ ਦਵਾਈ ਨਹੀਂ, ਕੋਈ ਐਕਸਰੇ ਵਾਲੀ ਮਸ਼ੀਨ ਨਹੀਂ, ਕੋਈ ਡਾਕਟਰ ਨਹੀਂ। ਪ੍ਰਾਈਵੇਟ ਹਸਪਤਾਲ ਖੋਲ੍ਹਤੇ ਸ਼ੀਸ਼ਿਆਂ ਵਾਲੇ, ਉਹਨਾਂ ਤੋਂ ਹਿੱਸਾ ਲੈ ਲਿਆ। ਲੋਕ ਮਰਦੇ ਹੁਣ ਕਰਨ ਕੀ, ਫਿਰ ਉੱਥੇ ਜਾਣਾ ਪਊਗਾ।
ਖਾਲੀ ਪਏ ਨੇ ਤਾਂ ਹਸਪਤਾਲ।
ਹਾਂ, ਸਰਕਾਰੀ ਖਾਲੀ ਪਏ ਨੇ ਉਧਰ, ਉਧਰ ਜਗ੍ਹਾ ਹੈ ਨਹੀਂ। ਸਰਕਾਰੀ school ਖਤਮ ਕਰਤੇ, ਪ੍ਰਾਈਵੇਟ ਦੁਕਾਨਾਂ ਖੋਲਤੀਆਂ, ਉਹਦੀ ਫੀਸ ਨਹੀਂ ਭਰ ਸਕਦੇ, ਰਹੋ ਅਨਪੜ੍ਹ ਫਿਰ। ਸਰਕਾਰੀ ਬੱਸਾਂ ਖਤਮ, ਆ ਫਿਰਦੀਆਂ ਨੇ badal ਕੀਆਂ ਆਦੰਬੋ ਆਦੰਬੋ ਕਰਦੀਆਂ, ਬੰਦੇ ਮਾਰਦੀਆਂ। ਸਰਕਾਰੀ ਸੜਕਾਂ ਖਤਮ, ਸੜਕਾਂ ਪ੍ਰਾਈਵੇਟ ਨੇ, ਜਿੱਧਰ ਨੂੰ ਮਰਜ਼ੀ ਵਗ ਜਾਓ, ਟੋਲ ਟੈਕਸ ਲੱਗਿਆ ਹੋਇਆ, ਜਾਓ ਜਿੱਧਰ ਜਿੱਧਰ ਨੂੰ ਲੰਘੋਗੇ ਤੁਸੀਂ, ਕਿੱਧਰ ਨੂੰ ਲੰਘੋਗੇ? ਹਾਂ, ਆ ਨਾਲ ਹੀ ਹੈ, ਲੰਘੋ ਕਿੱਧਰ ਲੰਘਦੇ ਹੋ? ਸੱਠ ਸੱਠ ਕਿਲੋਮੀਟਰ ਹਰੇਕ ਕੰਪਨੀ ਨੂੰ ਵੇਚਤਾ। ਆਹ ਸੱਠ ਕਿਲੋਮੀਟਰ ਤੇਰੀ ਹੈ, ਆਹ ਸੱਠ ਕਿਲੋਮੀਟਰ ਤੇਰੀ ਹੈ, ਆਹ ਸੱਠ ਤੇਰੀ ਹੈ। ਜੀਰਕਪੁਰ ਤੋਂ ਬਠਿੰਡੇ ਤੱਕ ਪੰਜ ਨੇ, ਓਨਾ ਹੀ ਤੇਲ ਲੱਗਦਾ, ਓਨਾ ਹੀ ਟੈਕਸ ਲੱਗਦਾ। ਫਿਰ ਜੇ ਸਾਰਾ ਕੁਝ ਸਰਕਾਰੀ ਹੈ, ਜੇ ਸਾਰਾ ਕੁਝ ਪ੍ਰਾਈਵੇਟ ਹੈ, ਸਰਕਾਰੀ ਕੁਝ ਹੈ ਹੀ ਨਹੀਂ, ਫਿਰ ਸਰਕਾਰ ਕਾਹਦੇ ਵਾਸਤੇ ਜੀ? ਫਿਰ ਕੱਲਾ ਮੁੱਖ ਮੰਤਰੀ ਸਰਕਾਰੀ ਹੈ, ਉਹ ਵੀ ਪ੍ਰਾਈਵੇਟ ਕਰ ਦੋ ਫਿਰ। ਹਰ ਇੱਕ ਚੀਜ਼ ਵੇਚਤੀ ਸਾਰੀ। ਆਹ ਨਹਿਰਾਂ ਨੂਰਾਂ ਦੇ ਜਿਹੜੇ ਰੈਸਟੋਰੈਂਟ ਜੇ ਬਣੇ ਹੋਏ ਨੇ, ਜਿਹੜੇ ਆ ਨੀਲੋ ਵਾਲਾ ਜਾਂ ਆਪਣਾ ਦਨਾਮਪੁਰ, ਸਭ ਵੇਚਤੇ। ਆਹ ਸਰਕਾਰ ਹੈ ਸਾਡੀ। ਅੱਛਾ, ਮੁਲਾਜ਼ਮਾਂ ਦੀ ਤਨਖਾਹ ਕਹਿੰਦੇ ਟੀਚਰਾਂ ਦੀ ਪੰਤਾਲੀ ਹਜ਼ਾਰ ਤੋਂ ਘਟਾ ਕੇ ਪੰਦਰਾਂ ਹਜ਼ਾਰ ਕਰ ਦਿਓ। ਜਦੋਂ ਆਪ ਕੈਮਰੀਆਂ ਲੈਣੀਆਂ ਹੁੰਦੀਆਂ ਨੇ, ਆਪ ਹੈਲੀਕਾਪਟਰ ਖਰੀਦਣੇ ਨੇ, ਐਮ ਐਲ ਏ ਦੀ ਤਨਖਾਹ ਵਧਾਉਣੀ ਹੈ, ਉਦੋਂ ਪਤਾ ਨਹੀਂ ਕਿੱਥੋਂ ਪੈਸੇ ਆ ਜਾਂਦੇ ਨੇ ਖਜ਼ਾਨੇ 'ਚ। ਇੱਕ ਤਾਂ ਮੈਨੂੰ ਇਹ ਸਮਝ ਨਹੀਂ ਆਉਂਦੀ, ਜਦੋਂ ਦੀ ਸੁਰਤ ਸੰਭਾਲੀ ਮੈਂ ਤਾਂ ਇਹੀ ਸੁਣਦਾ। ਪਹਿਲਾਂ ਤਾਂ ਵੋਟਾਂ ਤੋਂ ਪਹਿਲਾਂ ਕਰ ਲੈਣਗੇ ਬਹੁਤੇ ਵੱਡੇ ਵੱਡੇ, ਉਹ ਕਰ ਦਿਆਂਗੇ, ਉਹ ਕਰ ਦਿਆਂਗੇ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਜਿੱਤਣ ਤੋਂ ਬਾਅਦ ਸਭ ਤੋਂ ਪਹਿਲਾ ਬਿਆਨ ਆਉਂਦਾ ਸਰਕਾਰ ਦਾ, ਖਜ਼ਾਨਾ ਖਾਲੀ ਹੈ ਜੀ, ਖਜ਼ਾਨਾ ਖਾਲੀ ਹੈ ਜੀ। ਮੈਂ ਕਿਹਾ ਜਿਹੜਾ ਹੈ ਹੀ ਖਾਲੀ ਹੈ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ? ਪੀਪਾ ਕਹੋ ਉਹਨੂੰ। ਜਿਹੜਾ ਖਾਲੀ ਹੈ ਉਹਨੂੰ ਖਜ਼ਾਨਾ ਕਿਵੇਂ ਕਹਿ ਦੋਗੇ? ਖਜ਼ਾਨਾ ਤਾਂ ਉਹ ਹੁੰਦਾ ਜਿਹਦੇ ਕੁਝ ਹੋਵੇ ਯਾਰ। ਬਸ ਇਸੇ ਕੰਮ ਤੇ ਲੱਗੇ ਨੇ ਹੁਣ, ਵਿਰੋਧੀਆਂ ਨੂੰ ਬਦਨਾਮ ਕਰ ਦੋ। ਆਪ ਨਿਕਲਿਆ ਨਹੀਂ ਕੈਪਟਨ, ਤਿੰਨ ਜਾਂ ਚਾਰ ਵਾਰੀ ਦਫ਼ਤਰ 'ਚ ਗਿਆ ਜੀ ਦੋ ਸਾਲਾਂ 'ਚ, ਆਪ ਨਿਕਲਿਆ ਨਹੀਂ, ਲੋਕ ਸੜਕਾਂ ਤੇ ਬੈਠੇ ਨੇ। ਅੱਜ ਵੀ ਲਾ ਰੱਖਿਆ ਤੇ ਉੱਥੇ ਧਰਨਾ, ਧਰਨੇ ਚੱਲ ਰਹੇ ਨੇ ਹੁਣ। ਹੋਰ ਕੀ ਕੀ ਬਦਲ ਗਿਆ ਦੋ ਸਾਲਾਂ 'ਚ? ਕੀ ਬਦਲ ਗਿਆ? ਸਰਕਾਰ ਬਦਲ ਗਈ, ਝੰਡੀ ਵਾਲੀਆਂ ਕਾਰਾਂ ਬਦਲ ਗਈਆਂ, ਪੱਗਾਂ ਦੇ ਰੰਗ ਬਦਲ ਗਏ, ਹੋਰ ਕੀ ਬਦਲ ਗਿਆ?
ਬੇਰੁਜ਼ਗਾਰੀ ਦੇ ਮਾਰੇ ਵੀ ਉਹੀ ਨੇ, ਮੁਰਦਾਬਾਦ ਦੇ ਨਾਰੇ ਵੀ ਉਹੀ ਨੇ, ਖੁਦਕੁਸ਼ੀ ਛਾੜਨ ਵਾਲੀਆਂ ਅੱਗਾਂ ਵੀ ਉਹੀ ਨੇ, ਲਹਿਣ ਵਾਲੀਆਂ ਚੁੰਨੀਆਂ ਤੇ ਢਹਿਣ ਵਾਲੀਆਂ ਪੱਗਾਂ ਵੀ ਉਹੀ ਨੇ, ਵਿਰੋਧ ਕਰਨ ਵਾਲੇ ਝੰਡੇ ਵੀ ਉਹੀ ਨੇ, ਪੁਲਿਸ ਵਾਲੇ ਵੀ ਉਹੀ ਨੇ, ਡੰਡੇ ਵੀ ਉਹੀ ਨੇ। ਵਿਰੋਧ ਕਰਨ ਵਾਸਤੇ ਲੈ ਕੇ ਵੀ ਉਹੀ ਝੰਡੇ ਕਾਲੇ ਜਾਣਾ ਪੈਂਦਾ। ਬਈ ਇੱਕੋ ਹੀ ਚੀਜ਼ ਬਦਲੀ ਹੈ ਲੱਖਿਆਂ ਵਾਲੇ। ਪਹਿਲਾਂ ਕੁੱਟ ਖਾਣ ਲੋਕ ਬਠਿੰਡੇ ਜਾਂਦੇ ਸੀ, ਹੁਣ ਪਟਿਆਲੇ ਜਾਣਾ ਪੈਂਦਾ।
ਨੇੜੇ ਪੈਂਦਾ ਜੀ ਸਾਨੂੰ।
ਤੁਹਾਨੂੰ ਥੋੜਾ ਨੇੜੇ ਪੈ ਗਿਆ, ਇੱਥੋਂ ਆਥਣੇ ਕੁੱਟ ਖਾ ਕੇ ਘਰੇ ਆ ਜਾਂਦੇ ਹੋ, ਉਧਰ ਬਠਿੰਡੇ ਕਈ ਰਾਤ ਕੱਟਣੀ ਪੈਂਦੀ ਸੀ।
ਉਹਦਾ ਹੀ ਉਰੀ ਰੋਕ ਜਾਂਦੇ ਨੇ ਜੀ ਦਸ ਮਿੰਟ।
ਹਾਂ, ਉਰਲੇ ਪਾਸੇ ਚੱਲ, ਹੁਣ ਤਾਂ ਇੱਥੋਂ ਚੰਨੋ ਕੋਲੇ ਆ ਜਾਂਦੇ ਹੋ,
ਉਧਰ ਹੀ ਜਾਣਾ ਜੀ।
ਤੁਹਾਨੂੰ ਤਾਂ ਹੋਰ ਵੀ ਨੇੜੇ ਹੈ, ਚੰਨੋ ਵਾਲੇ ਪਾਸੇ ਹੀ ਮੁੜਿਆ ਆਉਂਦਾ ਇੱਥੋਂ ਹੀ। ਆਹੀ ਫਰਕ ਹੈ ਬਸ, ਹੋਰ ਤਾਂ ਕੋਈ ਫਰਕ ਨਹੀਂ। ਸੋ ਵੀਰੋ, ਮੈਂ ਤਾਂ ਸੱਚ ਬੋਲੂੰਗਾ, ਮੈਂ ਤਾਂ ਆਹ ਕੰਮ ਕਰਨ ਆਇਆ। ਪਹਿਲਾਂ ਕੈਸਟਾ ਸੀਰੀਜ਼ ਵੀ ਇਹੀ ਬੋਲਦਾ ਰਿਹਾ, ਕਿਸੇ ਦੇ ਹਜਮ ਆਵੇ ਨਾ ਆਵੇ ਮੇਰਾ ਕੋਈ ਨਹੀਂ, ਮੈਂ ਤਾਂ ਬੋਲੂੰਗਾ, ਸੱਚ ਬੋਲੂੰਗਾ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ, ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ। ਦਿਮਾਗ ਤੇ ਲੋਡ ਨਾ ਪਾਓ ਵੀ ਯਾਦ ਰੱਖਣਾ। ਜਦੋਂ ਬੋਲੋਗੇ ਸੱਚ ਹੀ ਬੋਲੋਗੇ, ਫਿਰ ਝੂਠ ਬੋਲ ਕੇ ਯਾਦ ਰੱਖਣਾ ਪੈਂਦਾ। Sukhbir badal ਵਾਂਗੂ ਵੀ ਕੱਲ ਕੀ ਕਹਿ ਗਏ ਸੀ ਇੱਥੇ, ਉਹਦਾ ਪਤਾ ਹੀ ਨਹੀਂ ਲੱਗਦਾ ਕੀ ਕਹਦੇ, ਉਹ ਤਾਂ ਉਹੀ ਕਹਿੰਦਾ ਤੁਹਾਡੇ ਪਿੰਡ ਵਾਲੇ ਟੋਭੇ 'ਚ ਕਿਸ਼ਤੀਆਂ ਛੱਡ ਦੂੰਗਾ।
ਸਮਾਇਕ ਨਾਲ ਰੱਜਿਆ ਹੁੰਦਾ।
ਹੈਂ ਜੀ,
ਹਾਂਜੀ, ਠੀਕ ਲਾ ਦੇ।
ਮਹਾ ਸਮਾਇਕ ਨਾਲ ਰੱਜਿਆ ਹੁੰਦਾ।
ਉਹਦਾ ਪਤਾ ਹੀ ਨਹੀਂ ਕੀ ਖਾਂਦਾ ਕਿ ਸੁਆਹ ਜੀ, ਉਹਦਾ ਕੋਈ ਪਤਾ ਨਹੀਂ ਕੀ ਕਹਦੇ। ਆਪਦੇ ਬਾਪੂ ਨੂੰ ਕਹਿੰਦਾ ਮੇਰੇ ਪਿਤਾ ਸਮਾਨ ਨੇ, ਉਹਨੂੰ ਉੱਠ ਕੇ ਕਹਿਣਾ ਪੈਂਦਾ ਸਮਾਨ ਨਹੀਂ ਹੋਏ ਪਿਤਾ ਹੀ ਆ। ਨਲਾਇਕ ਔਲਾਦ ਨਿਕਲਿਆ ਵੀ ਤਾਂ ਹੀ ਹੁੰਦਾ ਜੀ। ਬਾਨਵੇਂ ਸਾਲ ਦੀ ਉਮਰ 'ਚ ਜੁੱਤੀਆਂ ਸਾਫ਼ ਕਰਦਾ ਫਿਰਦਾ ਸੀ ਬਾਬਾ ਉੱਤੇ। ਉਹ ਜੁੱਤੀਆਂ ਵੀ ਸਾਫ਼ ਕਰਨ ਗਏ ਅਕਾਲ ਤਖਤ ਤੇ ਬਿਨਾਂ ਬੁਲਾਏ, ਜੁੱਤੀਆਂ ਜਾਂਦੇ ਅਗਰ ਚੱਪਲਾਂ ਚੁੱਪਲਾਂ ਨੂੰ ਵੀ ਕਰ ਗਏ ਪਾਲਸ਼ਾਂ। ਇੱਕ ਕਿਸੇ ਦੇ ਸਪੋਰਟ ਸ਼ੂ ਸੀ ਚਿੱਟੇ ਜਿਹੇ, ਉਹ ਕਾਲੇ ਕਰਤੇ, ਲੋਕਾਂ ਦੇ ਜੋੜੇ ਖਰਾਬ ਕਰੇ।
ਪਹਿਲਾਂ ਬਰਨਾਲਾ ਦੀ ਕਰਦਾ ਰਿਹਾ।
ਆ ਇਹੀ ਕਰਦੇ ਨੇ ਜੀ। ਤਿੰਨ ਦਿਨ ਪੱਤਰਕਾਰ ਪੁੱਛੀ ਗਏ ਨੇ, ਦੱਸਤਾ ਦਿਓ ਗਲਤੀ ਕਿਹੜੀ ਹੈ ਜਦੋਂ ਮਾਫੀ ਮੰਗਣ ਆਏ ਹੋ। ਕਹਿੰਦੇ ਪਤਾ ਨਹੀਂ, ਮੈਂ ਗਲਤੀ ਹੀ ਨੇ ਸਾਰੀਆਂ, ਬਸ ਮਾਫੀ ਆ ਜੀ ਬਸ। ਐਂ ਥੋੜੀ ਹੁੰਦਾ। ਪਰਮਾਤਮਾ ਗਲਤੀ ਦੀ ਮਾਫੀ ਦੇ ਸਕਦਾ, ਪਾਪਾਂ ਦੀ ਮਾਫੀ ਨਹੀਂ ਦਿੰਦਾ। ਪਾਪਾਂ ਦੀ ਸਜ਼ਾ ਮਿਲਦੀ ਹੈ। ਬਰਗਾੜੀ ਮੈਂ ਬੋਲਿਆ ਸੀ, ਮੈਂ ਇਹੀ ਕਿਹਾ ਸੀ, ਕੈਪਟਨ ਕੁਪਟਨ ਤੋਂ ਉਮੀਦ ਨਾ ਕਰੋ ਕਿ ਗੁਰੂ ਸਾਹਿਬ ਦੇ ਜਿਹੜੇ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਊਗਾ। ਇਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਗੁਰੂ ਸਾਹਿਬ ਆਪ ਹੀ ਦੇਣਗੇ, ਗੁਰੂ ਸਾਹਿਬ ਆਪ ਹੀ ਸਜ਼ਾ ਦੇਣਗੇ ਨਾ ਬੱਚੇ,
ਓਏ।
ਗੁਰੂ ਸਾਹਿਬ ਆਪ ਸਜ਼ਾ ਦੇਣਗੇ। ਗੁਰੂ ਦੀ ਜਿਹੜੀ ਚੱਕੀ ਹੈ ਨਾ, ਉਹ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਤੁਸੀਂ ਹਿਸਟਰੀ ਪੜ੍ਹ ਕੇ ਦੇਖ ਲਓ, ਜਿਨ੍ਹਾਂ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਮੱਸੇ ਰੰਗੜ ਤੋਂ ਲੈ ਕੇ ਕੁਲਾਂ ਦਾ ਨਾਸ ਹੋ ਗਿਆ ਮੁੜ ਕੇ, ਵੀ ਨਾਸ ਹੋ ਗਿਆ ਮੁੜ ਕੇ। ਸੋ ਇਹ ਪਾਪ ਜਿਹੜਾ ਇਹਨਾਂ ਨੇ ਕੀਤਾ, ਇਹ ਭੁਗਤਣਾ ਪਊਗਾ ਇਹਨਾਂ ਨੂੰ।
ਸੱਚ ਝੂਠ ਦਾ ਜੀ।
ਹਾਂਜੀ, ਇੱਥੇ ਹੀ ਨੇ ਨਰਕ ਸੁਰਗ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਏਕਾ ਰੱਖਿਓ। ਮੈਂ ਤਾਂ ਤੁਹਾਡੇ ਨਾਲ ਦਾ ਹੀ ਹਾਂ, ਮੈਂ ਤਾਂ ਪਿੰਡਾਂ ਦਾ ਹੀ ਹਾਂ, ਮੈਨੂੰ ਤਾਂ ਪਤਾ ਸਾਰੇ ਦੁੱਖਾਂ ਸੁੱਖਾਂ ਦਾ। ਅਸੀਂ ਵੀ ਖੇਤੀ ਕਰਦੇ ਰਹੇ ਹਾਂ, ਅੱਜ ਵੀ ਕਰਦੇ ਹਾਂ।
ਇਹਨਾਂ ਨੂੰ ਨਹੀਂ ਪਤਾ, ਪਰ ਹੁਣ ਇਹਨਾਂ ਨੂੰ ਜਦੋਂ ਪਤਾ ਹੀ ਨਹੀਂ ਦੁੱਖਾਂ ਸੁੱਖਾਂ ਦਾ ਕਿਵੇਂ ਕਰਨਗੇ। ਉਹ harsimrat kaur, ਉਹ ਨੰਨੀ ਸ਼ਾਂ, ਉਹ ਕਿਤੇ ਝਨੀਰ ਚਲੀ ਗਈ ਆਪਦੇ ਹਲਕੇ 'ਚ, ਸਰਦੂਲਗੜ੍ਹ ਕੋਲ ਝਨੀਰ ਕਸਬਾ ਪੈਂਦਾ। ਬੇਮੌਸਮੀ ਬਰਸਾਤ ਹੋ ਗਈ ਸੀ, ਮੁਆਵਜ਼ਾ ਦੇਣ ਚਲੀ ਗਈ ਬਜ਼ੁਰਗੋ। ਉੱਥੇ ਕਿਸੇ ਨੇ ਕਹਿਤਾ, ਉਹ ਕਹਿੰਦਾ ਵੀ ਮੇਰੀਆਂ ਦੋ ਕਿੱਲੇ ਹਰੀਆਂ ਮਿਰਚਾਂ ਮਾਰੀਆਂ ਗਈਆਂ, ਵੀ ਮੁਆਵਜ਼ਾ ਦਿਓ ਬੀਬੀ ਜੀ। ਉਹਨੇ ਸਰਪੰਚ ਨੂੰ ਪੁੱਛ ਲਿਆ ਵੀ ਕੀ ਭਾਅ ਹੁੰਦੀਆਂ ਨੇ ਹਰੀਆਂ ਮਿਰਚਾਂ। ਉਹ ਕਹਿੰਦਾ ਜੀ ਹਰੀਆਂ ਅਠਾਰਾਂ ਸੌ ਰੁਪਏ ਕੁਇੰਟਲ ਨੇ, ਲਾਲ ਚਾਰ ਹਜ਼ਾਰ ਰੁਪਏ ਕੁਇੰਟਲ ਵਿਕਦੀਆਂ ਨੇ। ਉਹ ਕਹਿੰਦੇ ਫਿਰ ਤੁਸੀਂ ਕਮਲੇ ਹੋ, ਹਰੀਆਂ ਬੀਜੇ ਨੇ ਕਰੋ ਸਿੱਧੀਆਂ, ਲਾਲ ਹੀ ਬੀਜ ਲਿਆ ਕਰੋ। ਹੁਣ ਉਹਨੂੰ ਕਿਵੇਂ ਸਮਝਾਈਏ ਬੀਬਾ ਹਰੀਆਂ ਨੂੰ ਕੋਠੇ ਤੇ ਸੁੱਕਣਾ ਪਾਉਣਾ ਪੈਂਦਾ, ਫੇਰ ਫੇਰ ਲਾਲ ਹੁੰਦੀਆਂ ਨੇ। ਤੂੰ ਸਮਝਾਵੇ, ਕੌਣ ਸਮਝਾਵੇ? ਅਹੀਂ ਉਹਦਾ ਘਰ ਵਾਲਾ sukhbir badal, ਉਹ ਉਹ ਆ ਗੰਨੇ ਵਾਲੇ ਪੈਸੇ ਮਾਰ ਗਏ, ਗੰਨਾ ਮਿੱਲ ਵਾਲਿਆਂ ਨੇ ਪੈਸੇ ਨਹੀਂ ਦਿੱਤੇ ਕਿਸਾਨਾਂ ਦੇ, ਧਰਨੇ ਧੁਰਨੇ ਦਿੱਤੇ। ਉਦੋਂ ਬਾਅਦ ਡਿਪਟੀ ਮੁੱਖ ਮੰਤਰੀ ਸੀ ਉਹ, ਦੋ ਹਜ਼ਾਰ ਸੋਲਾਂ ਚ ਉਹਨੂੰ ਮਿਲਣ ਚਲੇ ਗਏ ਗੰਨੇ ਵਾਲੇ। ਉਹ ਕਹਿੰਦੇ ਜੀ ਐਂ ਕਰਕੇ ਗੰਨਾ ਤਾਂ ਫਸਲ ਵੀ ਇਹੋ ਜਿਹੀ ਹੈ ਜਿਹੜੀ ਇੱਕ ਸਾਲ 'ਚ ਇੱਕੋ ਹੀ ਹੁੰਦੀ ਹੈ, ਵੀ ਹੁਣ ਪੈਸੇ ਨਹੀਂ ਦਿੱਤੇ ਜੀ, ਦੇਖੋ ਇੰਨਾ ਚਿਰ ਹੋ ਗਿਆ। Sukhbir badal ਕਹਿੰਦਾ ਹਾਂ ਮੈਂ ਤੁਹਾਡੇ ਦੁੱਖ ਨੂੰ ਜਾਣਦਾ, ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦਾ ਵੀ ਤੁਹਾਨੂੰ ਕਿਵੇਂ ਪਤਾ ਹੈ ਵੀ ਬੀਜਣਾ ਔਖਾ ਹੈ? ਹੋਰ ਕਹਿੰਦਾ ਪਹਿਲਾਂ ਗੁੜ ਦੀਆਂ ਏਡੇ ਏਡੇ ਡਲੀਆਂ ਬਣਾਉਣੀਆਂ ਪੈਂਦੀਆਂ ਨੇ, ਫਿਰ ਉਹਨੂੰ ਐਂ ਧਰਤੀ 'ਚ ਦੱਬਣਾ ਪੈਂਦਾ ਤੇ ਕਿਤੇ ਉਹ ਉਹਦੀ ਉੱਠਿਆ, ਕਹਿੰਦੇ ਛੱਡੋ ਪਰੇ ਮੁਆਵਜ਼ੇ ਨੂੰ ਤਾਂ ਮੁੱਢੇ ਦਾ ਵੀ ਨਹੀਂ ਪਤਾ ਕੀ ਹੁੰਦਾ। ਕਦੇ ਖੇਤੀ ਕੀਤੀ ਉਹਦਾ ਪਤਾ ਲੱਗੇ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ,
ਐਦਾ ਰਾਜੀਵ ਗਾਂਧੀ ਨੇ ਇਹਨੂੰ ਕਿਹਾ ਸੀ, ਉਹ ਕਹਿੰਦਾ ਮੋਢਾ ਕੀ ਹੁੰਦਾ, ਉਹਨੇ ਵੀ ਕਿਹਾ ਸੀ, ਕਹਿੰਦਾ ਕੀ ਹੁੰਦਾ ਇੱਕ ਕਹਿੰਦਾ ਮੋਢਾ।
ਹਾਂ ਪਤਾ ਹੀ ਨਹੀਂ ਨਾ ਜੀ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ।
ਜਿਹਨੂੰ ਪਤਾ ਗਰੀਬੀ ਹੈ।
ਆਮ ਘਰਾਂ 'ਚੋਂ ਉੱਠੇ ਹੋਏ ਧੀਆਂ ਪੁੱਤ ਜਦੋਂ ਆਉਂਦੇ ਨੇ ਅੱਗੇ, ਉਦੋਂ ਇਹਨਾਂ ਨੂੰ ਜੈਲਸੀ ਹੁੰਦੀ ਹੈ, ਜਲਨ ਹੁੰਦੀ ਹੈ ਵੀ ਇਹਨਾਂ ਨੂੰ ਕਿਵੇਂ ਨਾ ਕਿਵੇਂ ਦੱਬੋ। ਲੈ ਮੇਰੇ ਮੇਰੇ ਤੇ ਹੁਣ ਕੋਈ ਇਲਜ਼ਾਮ ਤਾਂ ਲਾ ਨਹੀਂ ਸਕਦੇ ਵੀ ਮੈਂ ਮੇਰੇ ਤੇ ਕੋਈ ਕੋਈ ਪੈਸੇ ਖਾਣ ਦਾ ਜਾਂ ਕੋਈ ਕੋਈ ਗਲਤ ਕੰਮ ਕਰਾਉਣ ਦਾ, ਉਹ ਤਾਂ ਹੈ ਨਹੀਂ। ਫਿਰ ਕੀ ਕਹਿੰਦੇ, ਕਹਿੰਦੇ ਐਂ ਕਰੋ ਇਹਦੇ ਚੰਗੇ ਕੰਮ ਇਹਦੇ ਸਾਰੇ ਦੱਬ ਲਓ, ਬਦਨਾਮ ਕਰੋ ਇਹਨੂੰ, ਕੋਈ ਪੁਰਾਣੀਆਂ video video ਕੱਢ ਕੇ। ਪੰਜ ਸਾਲ ਹੋ ਗਏ ਰੌਲਾ ਪਾਉਂਦਿਆਂ ਨੂੰ ਜੀ, ਕਹਿੰਦੇ Bhagwant Mann ਤਾਂ ਦਿਨ ਰਾਤ ਸ਼ਰਾਬ ਨਾਲ ਟੱਲੀ ਰਹਿੰਦਾ। ਮੈਨੂੰ ਤੁਸੀਂ ਦੱਸ ਦਿਓ, ਜਿਹੜਾ ਤੁਹਾਡੇ ਪਿੰਡ ਪਿਛਲੇ ਪੰਜ ਸਾਲ ਤੋਂ ਦਿਨ ਰਾਤ ਸ਼ਰਾਬ ਪੀਂਦਾ, ਉਹ ਜਿਉਂਦਾ ਹੈਗਾ? ਹੈ ਜੀ,
ਮਹੀਨੇ ਵਾਲੇ ਨਹੀਂ ਬਚੇ ਜੀ, ਮਹੀਨੇ ਵਾਲੇ ਨਹੀਂ ਬਚੇ ਪਰ।
ਹੈ ਜੀ, ਉਹ ਮਹੀਨੇ ਵਾਲੇ ਨਹੀਂ ਬਚਦੇ।
ਹਾਂ ਜੀ।
ਫਿਰ ਜੋ ਲੱਗਦੇ ਟੀਵੀ ਤੇ ਮੇਰੀ ਬਦਨਾਮੀ ਕਰਨ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫਿਰ ਮੈਂ ਹੁਣ ਉਹ ਜੇ ਉਹ ਜੇ ਥੋੜੀ ਬਹੁਤ ਉਹ ਕਦੇ ਕਦੇ ਵਾਲੀ ਥੋੜੀ ਬਹੁਤ ਕਮੀ ਸੀ ਉਹ ਵੀ ਛੱਡਤੀ ਮੈਂ। ਹੁਣ ਹੁਣ ਆਓ ਫਿਰ, ਹੁਣ ਆਓ ਕੱਢੋ ਫਿਰ ਕੀ ਨੁਕਸ ਕੱਢੋਗੇ ਮੇਰੇ 'ਚ। ਹੁਣ ਮੈਂ sukhbir badal ਨੂੰ ਵੀ ਕਹਿੰਦਾ ਜਿਹੜਾ ਅਲਸੂ ਪਲਸੂ ਤੂੰ ਖਾਂਦਾ ਉਹ ਵੀ ਛੱਡ ਹੁਣ ਤੂੰ, ਤੇਰਾ ਵੀ ਟੈਸਟ ਕਰਾਉਣੇ ਖੂਨ, ਹਰ ਵਕਤ ਆਇਆ ਰਹਿੰਦੀ ਅੱਖਾਂ ਐ।
ਬਦਨਾਮ ਕਰਨ ਤੇ ਲੱਗੇ ਆ, ਪਰਸਨਲ ਲਾਈਫ 'ਚ ਬਦਨਾਮ ਕਰਦੇ ਆ। ਇਹਨਾਂ ਦਾ ਕੋਈ ਐਮਐਲਏ ਇੱਥੇ ਬੋਲਿਆ? ਇਹਨਾਂ ਦਾ ਐਮਪੀ ਬੋਲਿਆ? ਸਤਾਈ ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਹੁੰਦਾ parliament ਦੇ ਵਿੱਚ। ਮੈਂ ਮੈਡਮ ਸਪੀਕਰ ਨੂੰ ਕਿਹਾ, ਮੈਡਮ ਸਪੀਕਰ, ਐਡੀ ਵੱਡੀ ਲਾਸਾਨੀ ਕੁਰਬਾਨੀ ਕਿਤੇ ਇਤਿਹਾਸ 'ਚ ਨਹੀਂ ਮਿਲਦੀ ਕਿ ਨੌਂ ਸਾਲ ਤੇ ਛੇ ਸਾਲ ਦੇ ਬੱਚੇ ਨੀਹਾਂ 'ਚ ਚਿਣੇ ਗਏ। ਉਹਨਾਂ ਨੇ ਆਪਣੇ ਪਿਤਾ ਜੀ ਦੇ ਅਸੂਲਾਂ ਨੂੰ ਛੱਡਿਆ ਨਹੀਂ, ਧਰਮ ਨਹੀਂ ਛੱਡਿਆ ਉਹਨਾਂ ਨੇ, ਉਹ ਅਡੋਲ ਰਹੇ, ਹੌਸਲਾ ਨਹੀਂ ਹਾਰਿਆ। ਸ਼ਰਧਾਂਜਲੀ ਦਿਓ parliament ਵੱਲੋਂ, ਕਦੇ ਵੀ ਨਹੀਂ ਦਿੱਤੀ ਗਈ। ਪਹਿਲੀ ਵਾਰ ਹੋਇਆ ਸੰਸਦ ਦੇ ਇਤਿਹਾਸ 'ਚ ਕਿ parliament ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਸਤਾਈ ਦਸੰਬਰ ਨੂੰ। ਇਹ ਕੀ ਕਰਦੇ ਨੇ? ਉਦੋਂ ਤੋਂ ਪਹਿਲਾਂ ਤਾਂ ਇਹ ਜਾਂਦੇ ਹੁੰਦੇ ਸੀਗੇ ਜਿਹੜੇ ਪੰਥ ਦੇ ਨਾਂ ਤੇ ਰੋਟੀਆਂ ਸੇਕਦੇ ਰਹੇ ਹੁਣ ਤੱਕ, ਇਹਨਾਂ ਨੂੰ ਯਾਦ ਹੀ ਨਹੀਂ ਰਹਿੰਦਾ। ਢੀਂਡਸੇ ਨੂੰ ਅਗਲੇ ਦਿਨ ਪਤਾ ਲੱਗਿਆ ਵੀ ਅੱਛਾ ਮੈਂ ਰਾਜ ਸਭਾ 'ਚ ਕਰਾ ਲੈਣਾ, ਅੱਧ ਪਚਾਦੀ ਜੀ ਉੱਥੇ ਪਤਾ ਨਹੀਂ ਕਿਵੇਂ ਜੇ ਕਰਾਈ ਉਹਨਾਂ ਨੇ। ਆਹ ਫਰਕ ਹੈ। ਏਦਾਂ ਹੀ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰਾਂ ਨੂੰ ਸ਼ਰਧਾਂਜਲੀ ਦਵਾਈ ਗਈ। ਫਰਜ਼ ਨੇ ਸਾਡੇ। ਸੋ ਵੀਰੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਪਰਖ ਲਿਓ। ਪੰਜ ਸਾਲ ਦਾ ਮੇਰਾ ਰਿਕਾਰਡ ਮੈਂ ਤੁਹਾਨੂੰ ਦੇਵਾਂਗਾ, ਕੱਲੇ ਕੱਲੇ ਰੁਪਈਏ ਦਾ ਹਿਸਾਬ ਦੇਵਾਂਗਾ। ਵਿਦੇਸ਼ਾਂ ਜਿਹੜੇ ਧੀਆਂ ਪੁੱਤ ਫਸ ਜਾਂਦੇ ਆ, ਉਹਨਾਂ ਦੀ video ਆਉਂਦੀ ਹੈ ਕਿ ਅਸੀਂ ਇੱਥੇ ਫਸੇ ਹੋਏ ਹਾਂ ਜੀ, ਅਸੀਂ ਵੀਹ ਮੁੰਡੇ ਬੈਠੇ ਹਾਂ ਜੀ, ਸਾਡੇ ਪਾਸਪੋਰਟ ਖੋਲੇ ਜੀ, ਸਾਨੂੰ ਕੁੱਟਦੇ ਨੇ, ਮਾਰਦੇ ਨੇ, ਰੋਟੀ ਵੀ ਨਹੀਂ ਦਿੰਦੇ ਜੀ, ਧੱਕੇ ਨਾਲ ਕੰਮ ਕਰਾਉਂਦੇ ਨੇ। video ਤੁਸੀਂ ਦੇਖਦੇ ਹੋਵੋਗੇ, ਕੋਈ ਗੁਰਦਾਸਪੁਰ ਦਾ ਹੁੰਦਾ, ਕੋਈ ਫਿਲੌਰ ਦਾ ਹੁੰਦਾ, ਕੋਈ ਹੁਸ਼ਿਆਰਪੁਰ ਦਾ ਹੁੰਦਾ। ਉਹ video ਦੇ ਵਿੱਚ ਕਿਹਦਾ ਨਾਂ ਲੈਂਦੇ ਹੁੰਦੇ ਆ ਕਿ ਕਿਹਨੂੰ ਕਿਹਦੇ ਕੋਲੇ video ਪਹੁੰਚਾ ਦਿਓ, ਇਹ ਕਿਹਦੇ ਨਾਂ ਲੈਂਦੇ? ਸੰਗਰੂਰ ਐਮਪੀ।
maan ਸਾਹਿਬ ਕੋਲ ਪਹੁੰਚਾ ਦਿਓ।
ਹਾਂ, ਮੇਰਾ ਨਾਂ ਲੈਂਦੇ। ਕਾਰਨ ਕਿਉਂਕਿ ਉਹਨਾਂ ਨੂੰ ਉਮੀਦ ਹੈ ਕਿ ਇੱਥੇ ਗੱਲ ਸੁਣ ਲੈਂਦੇ ਆ ਯਾਰ। ਇਹ ਤੋਂ ਪਹਿਲਾਂ ਹਜ਼ਾਰਾਂ ਮੁੰਡੇ ਕੁੜੀ ਨੂੰ ਮੈਂ ਲਿਆਇਆ ਬਚਾ ਕੇ। ਆ ਪਰਸੋਂ ਹੀ ਆਇਆ ਇੱਕ ਮੁੰਡਾ ਤਾਂ ਰਸ਼ੀਆ ਤੋਂ, ਮਾਸਕੋ ਤੋਂ। ਜੇ ਇੱਥੇ ਹੀ ਰੋਜ਼ਗਾਰ ਮਿਲ ਜੇ, ਕਾਹਨੂੰ ਧੱਕੇ ਖਾਈਏ ਉੱਥੇ ਉਹਨਾਂ ਕੋਲੇ? ਕਾਹਨੂੰ ਉੱਥੇ ਟਿੱਬਿਆਂ 'ਚ ਜਾ ਕੇ ਊਠ ਚਾਰਦੇ ਫਿਰਦੇ ਆ, ਭੇਡਾਂ ਚਾਰਦੇ ਫਿਰਦੇ ਆ ਆਪਣੇ ਮੁੰਡੇ? ਇੱਥੇ ਰੋਜ਼ਗਾਰ ਮਿਲ ਜੇ ਨਾ, ਘਰੇ ਆਈਏ ਸ਼ਾਮ ਨੂੰ, ਆਪਦੇ ਘਰੇ ਜਵਾਕਾਂ ਚ ਆਈਏ, ਮਾਂ ਪਿਓ ਚ ਆਈਏ। ਪਰ ਨਹੀਂ, ਤੁਸੀਂ ਕਦੇ ਕਿਸੇ ਲੀਡਰ ਦਾ ਮੁੰਡਾ ਬੇਰੁਜ਼ਗਾਰ ਦੇਖਿਆ ਵੀ ਬੜਾ ਵੱਡਾ ਲੀਡਰ ਹੈ ਪਰ ਇਹਦਾ ਮੁੰਡਾ ਬੇਰੁਜ਼ਗਾਰ ਹੈ ਵੀ? ਲੈ ਇੱਥੇ ਹੀ ਐਸੇ ਐਸੇ ਛੋਟੀ ਜਿਹੀ ਸਭਾ 'ਚ ਪਰਮਿੰਦਰ ਢੀਂਡਸੇ ਨਾਲੋਂ ਵੱਧ ਪੜ੍ਹੇ ਲਿਖੇ ਮੁੰਡੇ ਬੈਠੇ ਹੋਣੇ, ਪਰ ਕਿਉਂਕਿ ਉਹ ਢੀਂਡਸੇ ਦਾ ਮੁੰਡਾ ਹੈ, ਉਹ ਵਿੱਤ ਮੰਤਰੀ ਹੈ, ਉਹ ਐਮਐਲਏ ਹੈ। ਆਪਾਂ ਆਮ ਲੋਕਾਂ ਦੇ ਧੀਆਂ ਪੁੱਤਾਂ ਦਾ ਬੇਰੁਜ਼ਗਾਰ। Sukhbir badal ਨਾਲੋਂ ਸਿਆਣੇ ਤਾਂ ਨੱਬੇ ਪਰਸੈਂਟ ਬੈਠੇ ਹੋਣੇ, ਪਰ ਉਹ badal ਦਾ ਮੁੰਡਾ ਹੈ, ਉਹ ਡਿਪਟੀ ਮੁੱਖ ਮੰਤਰੀ ਹੈ। ਆਪਾਂ ਆਮ ਘਰਾਂ ਦੇ ਧੀਆਂ ਪੁੱਤਾਂ।